ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਜੀ ਬਹੁਤ ਵਧੀਆ ਤੋਹਫਾ, ਘਰੇ ਬਣਾਏ ਹੋਏ ਫਰੈਸ਼ ਰੁਮਾਲਾ ਸਾਹਿਬ ਜੀ। ਕੋਈ ਲੱਗਿਆ ਹੋਇਆ ਨਹੀਂ ਮਿਲੂਗਾ ਤੁਹਾਨੂੰ। ਮੌਸਮ ਦੇ ਹਿਸਾਬ ਤੇ ਆਪਾਂ ਵਧੀਆ ਵੈਲਵਟ ਤੇ ਗਰਮ ਦੇ ਵਿੱਚ ਜਿਹੜੇ ਨੇ ਰੁਮਾਲਾ ਸਾਹਿਬ ਬਣਾਏ ਨੇ ਜੀ। ਜੇਕਰ ਕਿਸੇ ਨੇ ਦੁਕਾਨ ਵਾਸਤੇ ਲੈਣੇ ਹੋਣ ਹੋਲਸੇਲ ਰੇਟ ਤੇ, ਉਹ ਵੀ ਮਿਲ ਜਾਣਗੇ। ਤੁਸੀਂ ਸਾਨੂੰ ਪਹਿਲਾਂ ਆਰਡਰ ਆ ਜਿਹੜੇ ਕਰ ਸਕਦੇ ਹੋਗੇ, ਦੱਸ ਸਕਦੇ ਹੋ। ਰੁਮਾਲਾ ਸਾਹਿਬ ਜੇਕਰ ਕਿਸੇ ਨੇ ਆਪਦੀ ਦੁਕਾਨ ਵਾਸਤੇ ਲੈਣੇ ਹੋਣ, ਸੋਹਣੇ ਸੋਹਣੇ ਕਲਰਾਂ ਦੇ ਵਿੱਚ ਜਿਹੜੇ ਰੁਮਾਲਾ ਸਾਹਿਬ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਜੀ। ਪਿੰਡ ਆਪਣਾ ਖੁੱਡੀ ਕਲਾਂ ਜੀ, ਬਰਨਾਲੇ ਦੇ ਨਾਲ ਆ। ਜੇਕਰ ਕਿਸੇ ਨੇ ਇਕੱਠੇ ਰੁਮਾਲਾ ਸਾਹਿਬ ਦਾ ਸਾਨੂੰ ਆਰਡਰ ਦੇਣਾ, ਉਹ ਪਹਿਲਾਂ ਤੁਸੀਂ ਦੱਸ ਕੇ ਆਇਓ ਜੀ ਸਾਨੂੰ, ਆਪਾਂ ਤੁਹਾਡੇ ਲਈ ਫਿਰ ਓਨੇ ਹੀ ਰੁਮਾਲਾ ਸਾਹਿਬ ਤਿਆਰ ਕਰਵਾਵਾਂਗੇ ਜੀ। ਬਾਕੀ ਕਿਸੇ ਨੇ ਘਰ ਵਾਸਤੇ ਰੁਮਾਲਾ ਸਾਹਿਬ ਲੈਣੇ ਹੋਣ ਪ੍ਰੋਗਰਾਮ ਲਈ, ਤੇ ਤੁਸੀਂ ਘਰ ਦੇ ਬਣੇ ਫਰੈਸ਼ ਜਿਹੜੇ ਰੁਮਾਲਾ ਸਾਹਿਬ ਨੇ ਉਹ ਲੈ ਸਕਦੇ ਹੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ ਜੀ, ਲਾਈਕ ਕਮੈਂਟ ਵੀ ਕਰਿਆ ਕਰੋ। ਤੇ ਰੁਮਾਲਾ ਸਾਹਿਬ ਲਈ ਖੁੱਡੀ ਕਲਾਂ ਜਬਰੇ ਦੀ ਹੱਟੀ ਸੰਪਰਕ ਕਰੋ ਜੀ, 9814178274।